ਬੋਲਦਾ ਸੀ ਇੰਗਲਿਸ਼ ਤੇ ਪਰ ਮਤਲਬ ਮੈਨੂੰ ਹੈ ਨਹੀਂ ਸੀ ਪਤਾ ਵੀ ਇਹਦਾ ਵੀ ਬੰਦੇ ਹੈ, ਇਹ ਨਹੀਂ ਵੀ ਜੋ ਮੂੰਹ ਚ ਆਇਆ, ਜੋ ਕਲਮ ਨੇ ਲਿਖਤਾ ਲਿਖਤਾ।
ਜੀ ਜੀ। ਠੀਕ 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 ਹੈ। ਅੱਛਾ, ਉਹਦੇ ਚ ਪੋਸਟਰ ਕਹਿੰਦੇ ਇਸ ਤਰ੍ਹਾਂ ਸੀ ਵੀ ਵੀਤਨਾਮ ਦਾ ਰਾਹ ਨਕਸਲਬਾੜੀ ਦਾ ਰਾਹ, ਨਕਸਲਬਾੜੀ ਦਾ ਰਾਹ ਸਾਡਾ ਰਾਹ।
ਵੀਤਨਾਮ ਦਾ ਰਾਹ ਸਾਡਾ ਰਾਹ, ਸਾਡਾ ਰਾਹ ਨਕਸਲਬਾੜੀ ਦਾ ਰਾਹ।
ਅੱਛਾ।
ਤੇ ਅੱਗੇ ਕੀ ਹੈ?
ਲੋਕਾਂ ਦੀ ਮੁਕਤੀ ਦਾ ਰਾਹ ਚੋਣਾਂ ਨਹੀਂ, ਇਨਕਲਾਬੀ ਤੇ ਖਾੜਕੂ ਜੱਦੋਜਹਿਦਾਂ ਹਨ।
ਨਕਸਲਬਾੜੀ ਦਾ ਰਾਹ ਸਾਡਾ ਰਾਹ, ਵੀਤਨਾਮ ਦਾ ਰਾਹ ਸਾਡਾ ਰਾਹ, ਸੋ ਮੁਕਤੀ ਦਾ ਰਾਹ ਚੋਣਾਂ ਨਹੀਂ, ਇਨਕਲਾਬੀ ਤੇ ਖਾੜਕੂ ਜੱਦੋਜਹਿਦ ਹਨ।
ਹੂੰ ਹੂੰ ਹਾਂ, ਠੀਕ ਹੈ।
ਇੱਕ ਵਿਚਾਲੇ ਹੋਰ ਹੈ, ਉਹ ਨਹੀਂ ਹੁਣ ਮੇਰੇ ਦਿਮਾਗ 'ਚ ਆ ਰਿਹਾ।
ਹੂੰ।
ਇੱਕ ਹੋਰ ਵੀ।
ਅੱਛਾ, ਇਹ ਵੱਲੋਂ ਲਿਖਿਆ ਮਾਰਕਸਵਾਦੀ ਪਾਰਟੀ ਦੇ ਇਨਕਲਾਬੀਆਂ ਦੀ ਤਾਲਮੇਲ ਕਮੇਟੀ ਦੀ ਤਿਆਰੀ ਕਮੇਟੀ ਪੰਜਾਬ।
ਹਾਂ,
ਗਿਣਤੀ ਕਹਿੰਦੇ 9000 ਛਪਾਈ ਸੀ ਤੁਸੀਂ।
ਪਤਾ ਨਹੀਂ
ਹਾਂ, ਲਿਖਿਆ ਹੋਇਆ ਗਿਣਤੀ 9000। ਤੇ ਪੰਜਾਬ ਭਰ ਚ 12 ਅਪਰੈਲ 1968 ਦੀ ਰਾਤ ਨੂੰ ਵਿਸਾਖੀ, ਹਾਂ,
ਰਾਤ ਨੂੰ, ਹਾਂ, ਵੀ ਸਵੇਰੇ ਵਿਸਾਖੀ ਦੇ ਵੀ ਸਵੇਰੇ ਲੋਕ ਉੱਠਣ ਸਾਰ ਪੜ੍ਹਨਾ।
ਪੜਨ।
ਮੈਂ ਮਤਲਬ ਪੂਰੀ ਕੋਸ਼ਿਸ਼ ਕੀਤੀ ਗਈ।
ਹੂੰ ਹੂੰ। ਤੇ ਇਹਦੇ ਇਹਨੂੰ ਕਿ ਇਹ ਜਦੋਂ 13 ਅਪ੍ਰੈਲ ਨੂੰ ਕਹਿੰਦੇ ਇਹ ਲੱਗਿਆ ਸਾਰੇ ਪੰਜਾਬ ਦੇ ਵਿੱਚ ਇੱਕੋ ਸਮੇਂ, ਤਾਂ ਪੁਲਿਸ ਅਚੰਭੇ 'ਚ ਪੈ ਗਈ। ਹਾਂਜੀ, ਇਹ ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਪਹਿਲਾਂ ਤਾਂ ਅਚੰਭੇ 'ਚ ਪੈ ਗਈ, ਫਿਰ ਉਹਨਾਂ ਨੇ ਇਸ ਗੱਲ ਦਾ ਧਿਆਨ ਦਿੱਤਾ ਵੀ ਜਿਹੜੀ ਪ੍ਰਿੰਟ ਲਾਈਨ ਪਾਈ ਹੋਈ ਸੀ ਥੱਲੇ ਊਸ਼ਾ ਪ੍ਰਿੰਟਿੰਗ ਪ੍ਰੈਸ, ਤੇ ਉਹਨੂੰ ਦੇਖ ਕੇ ਉਹਨਾਂ ਨੇ ਕਹਿੰਦੇ ਤੁਹਾਨੂੰ,
ਉਹਨਾਂ ਨੇ ਪ੍ਰੈਸ ਵਾਲਿਆਂ ਨੂੰ ਆ ਕੇ, ਪ੍ਰੈਸ ਵਾਲਿਆਂ ਨੂੰ ਆ ਕੇ ਪੁੱਛਿਆ, ਉਹਨਾਂ ਨੇ ਕਿਹਾ, ਉਹ ਦੱਸ ਕੇ ਵਿਆਹ ਹੈਗਾ।
ਹਾਂ, ਪ੍ਰੈਸ ਵਾਲਿਆਂ ਨੂੰ ਚੱਕ ਲਿਆ। ਹਾਂ, ਮੰਗਲ ਸਿੰਘ ਮਤਲਬ ਨੇ ਉਹ ਛਪਵਾ ਕੇ ਲਗਾਏ ਸੀਗੇ।
ਹਾਂ, ਮਤਲਬ ਇਹ ਕਿ ਇਹ ਜਿਹੜਾ ਹੋਇਆ ਨਾ, ਇਹ ਕੇਸ CID ਨੇ ਲੈ ਲਿਆ।
ਓਕੇ।
ਸਰਦਾਰਾ ਸਿੰਘ ਇੰਸਪੈਕਟਰ ਸੀ, CID ਵਾਲੇ ਕਰਕੇ ਇਹਨੂੰ ਬਹੁਤ ਗੰਭੀਰਤਾ ਨਾਲ ਲੈ ਕੇ ਮਤਲਬ ਫਿਰ
ਨਹੀਂ, ਤੁਹਾਨੂੰ ਫਿਰ ਜਿਹੜਾ ਗ੍ਰਿਫਤਾਰ 13 ਨੂੰ ਕਰ ਲਿਆ ਸੀ ਜਾਂ ਕੁਝ ਦਿਨਾਂ ਬਾਅਦ ਕੀਤਾ ਇਹ?
ਉਹਨੂੰ ਐ ਤਾਂ ਮੇਰੇ ਯਾਦ ਨਹੀਂ, ਮਤਲਬ ਇਹਨਾਂ ਨੇ ਇਸ ਚ ਫਿਰ ਮੇਰੇ ਵਾਰੰਟ ਲੈ ਕੇ ਮੈਨੂੰ ਗ੍ਰਿਫਤਾਰ ਕਰਕੇ ਰਿਮਾਂਡ ਲੈ ਕੇ ਅੰਮ੍ਰਿਤਸਰ ਭੇਜਤਾ।
ਹੂੰ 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 ਹੂੰ। ਤੇ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਲਿਖਿਆ, ਇਹ ਲਿਖਿਆ ਵੀ ਮੇਰੀ ਗ੍ਰਿਫਤਾਰੀ ਤੋਂ 23 ਅਪ੍ਰੈਲ ਤੱਕ ਕੋਈ ਨੋਟਿਸ ਨਹੀਂ ਲਿਆ ਗਿਆ। ਉਰਦੂ ਛਪਣ ਵਾਲੇ ਅਖਬਾਰ ਦੇ ਵਿੱਚ ਜਲੰਧਰ ਦੀ ਕੰਧ ਤੇ ਇਹ ਪੋਸਟਰ ਲਾਇਆ ਹੋਇਆ ਸੀ। ਉਹਨਾਂ ਨੇ ਉਹ ਪੋਸਟਰ ਉੱਥੋਂ ਉਖਾੜ ਕੇ ਫੋਟੋ ਸਟੇਟ ਕਰਵਾ ਕੇ ਪੂਰਾ ਦਾ ਪੂਰਾ ਹਿੰਦ ਸਮਾਚਾਰ 'ਚ ਲਗਾਤਾ, ਛਾਪਤਾ ਮਤਲਬ ਉਹਨਾਂ ਨੇ। ਤਦ ਕਹਿੰਦੇ CID ਦੇ DIG ਦੀ ਮੇਜ਼ ਤੇ ਅਖਬਾਰ ਗਿਆ। ਜਦੋਂ ਉਸਦੇ ਨੋਟਿਸ 'ਚ ਆਇਆ ਤਾਂ ਇਹ ਕੇਸ ਦਰਜ ਹੋਇਆ। ਉਸ ਤੋਂ ਬਾਅਦ ਮੀਡੀਆ ਨੇ ਇਸ ਦਾ ਰੂਪ ਵਿਗਾੜ ਕੇ ਪੇਸ਼ ਕੀਤਾ। ਮਤਲਬ ਇਹ ਵੀ ਜਦੋਂ ਹਿੰਦ ਸਮਾਚਾਰ ਦੇ ਵਿੱਚ ਉਰਦੂ 'ਚ ਛਪਿਆ, ਉਦੋਂ ਬਾਅਦ ਕਾਰਵਾਈ ਕੀਤੀ, ਇਸ ਤੋਂ ਐਂ ਲੱਗਦਾ।
ਹਾਂ, ਹਿੰਦ ਸਮਾਚਾਰ ਅਖਬਾਰ ਨੇ ਟਿੱਪਣੀ ਸਮੇਤ, ਉਹ ਹਿੰਦ ਸਮਾਚਾਰ ਦੀ ਟਿੱਪਣੀ ਤਾਂ ਐਨਟੀਏ ਜਾਣੀ ਸੀ, ਟਿੱਪਣੀ ਸਮੇਤ ਵੀ ਆਹ ਇੱਕ ਪੋਸਟਰ ਛਪਿਆ ਪਿਆ।
ਹਾਂ। ਹੂੰ।
ਉਸ ਤਰ੍ਹਾਂ ਹੀ ਉਹਦੀ ਇੱਕ ਫੋਟੋ ਕਾਪੀ ਛਾਪ ਕੇ ਬਾਕੀ ਉਰਦੂ ਚ ਲਾ ਕੇ ਨਾਲ ਉਰਦੂ ਪੰਜਾਬੀ ਚ ਬਣਾ ਕੇ ਕਰਤਾ।
ਓਕੇ। ਹੂੰ ਹੂੰ ਹੂੰ। ਅੱਛਾ, ਇੱਕ ਤੁਸੀਂ ਉਹਦੇ ਵਿੱਚ ਲਿਖਿਆ ਵੀ ਗ੍ਰਿਫਤਾਰੀ ਸਮੇਂ ਮੁੱਖ ਮੰਤਰੀ ਲਛਮਣ ਸਿੰਘ ਗਿੱਲ ਸੀ, ਜਿਹੜਾ 1967 ਤੋਂ 68 ਤੱਕ ਰਿਹਾ। ਸਮਝ ਆਉਂਦੀ ਹੈ ਇਹ ਗੱਲ। ਉਸ ਤੋਂ ਬਾਅਦ ਤੁਸੀਂ ਲਿਖਿਆ ਹੈ, ਕੈਦ ਹੋਈ ਹੈ ਜਦੋਂ ਮੈਨੂੰ 6 ਮਹੀਨਿਆਂ ਦੀ ਕੈਦ ਹੋਈ ਤੁਹਾਨੂੰ, ਉਹਦੇ ਸਮੇਂ ਗਵਰਨਰੀ ਰਾਜ ਸੀ। ਇਹ ਸੀਗਾ ਅਗਸਤ 68 ਤੋਂ ਲੈ ਕੇ ਫਰਵਰੀ 69 ਤੱਕ। ਅੱਗੇ ਤੁਸੀਂ ਲਿਖਿਆ ਰਿਹਾਈ ਸਮੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ। ਇਹ ਮੇਰੇ ਖਿਆਲ ਹੈ ਥੋੜਾ ਜਿਹਾ ਕਿਤੇ ਯਾਦ ਦੇ ਵਿੱਚੋਂ ਨਿਕਲ ਗਈ ਗੱਲ। ਰਿਹਾਈ ਸਮੇਂ ਤੁਹਾਡੇ ਸੀਗਾ ਜਸਟਿਸ ਗੁਰਨਾਮ ਸਿੰਘ ਸੀਗਾ। ਬਾਦਲ ਬਾਦਲ ਆਇਆ 70 ਦੇ ਵਿੱਚ ਸਰ।
ਬਾਅਦ ਨਾ ਨਾ, ਪਹਿਲਾਂ ਆ ਗਿਆ ਬਾਦਲ, ਪਹਿਲਾਂ ਗੁਰਨਾਮ ਸਿੰਘ ਆ ਗਿਆ।
ਨਹੀਂ, ਮੇਰੇ ਕੋਲ, ਹਾਂਜੀ ਹਾਂਜੀ,
ਗੁਰਨਾਮ ਸਿੰਘ 67।
ਉਹ ਟੁੱਟੀ ਸੀ ਪੰਜਾਬ ਚੋਂ ਨਹੀਂ ਪੰਜਾਬ ਚੋਂ ਟੁੱਟ।
ਨਹੀਂ ਗੁਰਨਾਮ ਨਹੀਂ, ਮੈਂ ਤੁਹਾਨੂੰ ਮੇਰੇ ਕੋਲ ਡੇਟਾ ਲਿਖੀ ਹੈ ਸਰ। ਗੁਰਨਾਮ ਸਿੰਘ ਰਿਹਾ 17 ਫਰਵਰੀ 69 ਤੋਂ ਲੈ ਕੇ 27 ਮਾਰਚ 70 ਤੱਕ। 27 ਮਾਰਚ 70 ਨੂੰ ਬਾਦਲ ਬਣਿਆ, ਠੀਕ ਹੈ, ਤੇ 14 ਜੂਨ 71 ਤੱਕ ਰਿਹਾ ਹੈ। ਫਿਰ ਗਵਰਨਰ ਰਾਜ ਆ ਗਿਆ।
ਨਹੀਂ, ਮੈਨੂੰ ਐਂ ਲੱਗਦਾ ਜਦੋਂ ਲਛਮਣ ਸਿੰਘ ਗਿੱਲ ਦੀ ਸਰਕਾਰ ਟੁੱਟੀ, ਇੱਕ ਵਾਰ ਬਾਦਲ ਨਹੀਂ ਬਣ ਗਿਆ ਸੀ?
ਨਹੀਂ ਸਰ, ਲਛਮਣ ਸਿੰਘ ਗਿੱਲ ਦੀ ਸਰਕਾਰ ਟੁੱਟੀ ਹੈਗੀ 23 ਅਗਸਤ 1968 ਨੂੰ ਤੇ ਗਵਰਨਰੀ ਰਾਜ 23 ਅਗਸਤ ਨੂੰ ਲੱਗ ਗਿਆ, 17 ਫਰਵਰੀ 69 ਤੱਕ ਰਿਹਾ ਹੈ। ਠੀਕ ਹੈ ਨਾ? ਇਹਨਾਂ ਨੇ ਜਿਹੜਾ ਲਿਖਿਆ ਨਾ ਵੀ ਕੈਦ ਸਮੇਂ ਗਵਰਨਰੀ ਰਾਜ ਸੀ, ਉਹ ਗੱਲ ਸਹੀ ਹੈ। ਉਦੋਂ ਗਵਰਨਰੀ ਰਾਜ ਲਛਮਣ ਗਿੱਲ ਦੀ ਸਰਕਾਰ ਟੁੱਟ ਕੇ ਬਣਿਆ। ਇਹਨਾਂ ਨੇ ਲਿਖਿਆ ਨਾ ਲਛਮਣ ਗਿੱਲ ਦੀ ਸਰਕਾਰ ਵੇਲੇ
ਉਹ ਸਜ਼ਾ ਜਿਹੜੇ ਇਹਨਾਂ ਦੀ ਸਜ਼ਾ ਜ਼ਿਆਦਾ ਹੋਵੇ, ਇਹਨਾਂ ਨੂੰ ਪਤਾ ਨਹੀਂ
ਤੁਹਾਡੀ ਸਜ਼ਾ 6 ਮਹੀਨੇ ਸੀ, ਵੱਧ ਤਾਂ ਨਹੀਂ ਸੀ ਕਿਤੇ?
6 ਮਹੀਨੇ ਸੀ ਤੇ 89 ਡੇ ਕੱਟੇ ਨੇ। ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਜਨਮ ਦਿਨ ਆ ਗਿਆ। ਉਹ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਸਾਲ ਹੋਈ ਹੋਈ ਸੀ, ਅੱਧੀ ਕੱਟ ਲਈ ਸਾਲ ਤੱਕ, ਉਹ ਰਿਹਾ ਹੋ ਗਏ।
ਹਾਂਜੀ। ਹਾਂ। ਹਾਂਜੀ। ਹਾਂ।
ਮੈਂ 89 ਡੇ ਪਤਾ ਨਹੀਂ 91 ਡੇ ਕੱਟੇ।
ਹੁਣ ਜਿਹੜਾ ਗੁਰੂ ਨਾਨਕ ਦੇਵ ਦਾ 500 ਸਾਲਾ ਸੀ ਸਰ, ਉਹ 15 ਅਪ੍ਰੈਲ 1969 ਨੂੰ ਸੀ।
1970 ਸੀ ਉਹ। ਨਾ, 15 ਅਪ੍ਰੈਲ ਨਹੀਂ।
15 ਅਪ੍ਰੈਲ ਜੀ।
ਨਹੀਂ ਸਰ, ਨਹੀਂ, ਅਪ੍ਰੈਲ ਨਹੀਂ ਸੀ, ਨਵੰਬਰ।
ਹੂੰ।
ਨਵੰਬਰ।
ਨਵੰਬਰ ਸੀ ਜੀ।
ਨਹੀਂ, ਉਹਨਾਂ ਦਾ ਤਾਂ ਜਨਮ ਹੈ ਜਿਹੜਾ ਉਹ ਅਪ੍ਰੈਲ ਚ ਨਹੀਂ ਹੈਗਾ।
ਹਾਂ, ਉਹ ਨਾ, ਨਵੰਬਰ ਤੇ
ਮੈਂ ਜੇਲ੍ਹ ਚ ਸੀ, ਜੇਲ੍ਹ ਚ ਹੀ
ਨਵੰਬਰ
ਅੱਛਾ
ਆਇਆ, ਜੇਲ੍ਹ 'ਚ।
ਨਵੰਬਰ 70 ਦਾ, ਠੀਕ ਹੈ।
ਮੈਂ ਜੇਲ੍ਹ 'ਚ ਸੀ ਉਦੋਂ, ਜੇਲ੍ਹ 'ਚ ਹੀ ਆਇਆ।
ਅੱਛਾ ਅੱਛਾ, ਜੇਲ੍ਹ ਦੇ ਵਿੱਚ ਹੀ ਹੈ।
ਹਾਂ, ਜੇਲ੍ਹ 'ਚ ਹੀ ਆਇਆ ਉਦੋਂ।
ਉਹ ਫਿਰ ਤੁਹਾਨੂੰ ਯਾਨੀ ਸਜ਼ਾ ਪੂਰੀ ਨਹੀਂ ਕੱਟਣੀ ਪਈ, ਪਹਿਲਾਂ ਰਿਹਾ ਹੋ।
ਹਾਂ, ਨਾ, ਅੱਧੀ ਕੱਟ ਕੇ ਤਾਂ ਉਹ ਵੀ ਰਿਹਾ ਹੋ ਜਾਂਦਾ, ਅੱਧੀ ਕੱਟ ਕੇ ਤਾਂ ਉਹ ਵੀ ਰਿਹਾ ਹੋ ਜਾਂਦਾ।
ਹੂੰ। ਹਾਂ, ਠੀਕ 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 ਹੈ।
ਚਲੋ।
ਇਹ ਪਰ ਮੈਨੂੰ ਮੈਂ 5, 7, 10 ਦਿਨ ਮਹੀਨੇ ਦਾ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਨ ਆ ਗਿਆ 500 ਸਾਲਾ, ਉਹਦੇ ਜਿਹੜਾ ਆ ਗਿਆ ਵੀ ਇੱਕ ਸਾਲ ਤੱਕ ਜਿਹਨੇ ਅੱਧੀ ਕਰ ਲਈ ਉਹਨੂੰ ਰਿਹਾ ਕਰ ਦਿਓ।
ਹੂੰ ਹੂੰ
ਤਾਂ ਮੈਂ 89 ਦੇ ਜਾਂ 91 ਦੇ 91 ਦੇ ਜਾਂ 89 ਦਿਨ ਮੈਂ ਕੱਟ ਲਏ ਸੀ।
ਠੀਕ ਹੈ। ਅੱਛਾ, ਚਲੋ ਇਹ ਘਟਨਾਕ੍ਰਮ ਤੁਹਾਡੇ ਤਸ਼ੱਦਦ ਦਾ ਹੋਇਆ, ਉਸ ਤੋਂ ਬਾਅਦ ਪਾਰਟੀ ਨੇ ਇਹਦਾ ਰਿਵਿਊ ਵੀ ਕੀਤਾ, ਦੁਬਾਰੇ ਮਤਲਬ ਮੀਟਿੰਗਾਂ ਕੀਤੀਆਂ। ਜਦੋਂ ਤੁਸੀਂ ਮਤਲਬ ਬਾਹਰ ਆਏ, ਉਦੋਂ ਬਾਅਦ ਵਾਲੀਆਂ ਮੀਟਿੰਗਾਂ ਦੇ ਵਿੱਚ ਵੀ ਤੁਸੀਂ ਸ਼ਾਮਲ ਹੋਏ?
ਨਹੀਂ, ਮੈਂ ਉੱਥੋਂ ਆ ਕੇ ਜਿਹੜੇ ਮੇਰੇ ਦੋ ਚਾਰ ਸੀਨੀਅਰ ਸੀ, ਅਸੀਂ ਉਹ ਕਲੋਜ਼ ਵੀ ਸੀ ਜਾਂ ਬਣਾਉਣ ਵਾਲੇ ਜੋ ਸੀ, ਮੈਂ ਉਹਨਾਂ ਨੂੰ ਕਿਹਾ ਵੀ ਇੰਟਰੋਗੇਸ਼ਨ ਦੇ ਦੌਰਾਨ ਜਿਹੜਾ ਮੈਂ ਮਹਿਸੂਸ ਕੀਤਾ ਵੀ ਆਪਾਂ ਗਲਤ ਹੋ ਗਏ, ਇਸ ਕਰਕੇ ਰਿਵਿਊ ਕਰ ਲਓ, ਤੇ ਤਾਂ ਆਪਣੇ ਆਪ ਨੂੰ ਕੁਰਬਾਨ ਕਰਨ ਵਾਸਤੇ ਸਿਰ ਦਾ ਗਰਦਨ ਦਾ ਹੋਏ ਰੱਖ ਕੇ ਪੇਸ਼ ਹੋਣ ਲਈ ਹੈ।
ਹੂੰ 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 ਹੂੰ
ਤੇ ਉਹ ਮੇਰੀ ਗੱਲ ਦਾ ਉਹਨਾਂ ਨੇ ਕਿਸੇ ਨੇ ਨੋਟਿਸ ਨਹੀਂ ਲਿਆ। ਇਹ ਡਰ ਗਿਆ, ਇਹ ਡਰ ਗਿਆ, ਇਹ ਡਰ ਗਿਆ।
ਹੂੰ ਹੂੰ
ਕੁਛ ਕੁਛ ਸੀ ਦਿਮਾਗ ਦੇ ਡਰ ਵੀ ਜਦੋਂ ਵੀ ਮੈਂ ਇੱਕ ਤਾਂ ਜਿੰਦਾਬਾਦ ਹੋਣੀ ਸੀ ਕਿਤੇ ਫਿਰ ਬਸ।
ਹੂੰ ਹੂੰ। ਤੇ ਉਸ ਤਸ਼ੱਦਦ ਦੌਰਾਨ ਮਤਲਬ ਤੁਹਾਡਾ ਇਹ ਵੀ ਸੁਣਨ ਦੇ ਵਿੱਚ ਆਇਆ ਜਾਂ ਪੜ੍ਹਨ ਦੇ ਵਿੱਚ ਆਇਆ ਕਿ ਤੁਹਾਡੀ ਰੀੜ੍ਹ ਦੀ ਹੱਡੀ ਦੇ ਉੱਤੇ ਵੀ ਜਾਂ ਸਰੀਰ ਦੇ ਕੁਝ ਅੰਗਾਂ ਦੇ ਉੱਤੇ, ਨਿਗਾਹ ਦੇ ਉੱਤੇ ਵੀ ਮਤਲਬ ਇਹਦਾ ਅਸਰ ਪਿਆ।
ਨਿਗਾਹ ਤਾਂ ਠੀਕ ਸੀ, ਮਤਲਬ ਜਿਸਮ ਦੇ ਤਾਂ ਅਸਰ ਹੋਣੇ ਸੀ। ਹੁਣ ਕੋਈ ਸਿੰਗਲ ਜੀ ਜਿਵੇਂ ਬੋਡੀ ਮੇਰੀ ਉਹ ਜਿਹਾ ਜਿਹਾ ਹੋਣਾ ਮੈਂ ਉਹ ਜਿਹਾ ਹੀ ਸੀ।
ਹੂੰ।
ਤੇ ਸਾਰਾ ਭੁੰਜੇ ਸੌਣਾ ਲੈਣਾ ਦੇਣਾ 11 ਦਿਨ ਅੰਮ੍ਰਿਤਸਰ ਸੁੱਖ ਰੁੱਖੀਆਂ ਰੋਟੀਆਂ ਤੇ।
ਜਿਹੜੇ 11 ਦਿਨ ਤੁਹਾਨੂੰ ਇੰਟਰੋਗੇਟ ਕੀਤਾ ਉੱਥੇ ਸੀਆਈਏ ਵਾਲਿਆਂ ਨੇ ਅੰਮ੍ਰਿਤਸਰ, ਉਹਦੇ ਵਿੱਚ ਤਸ਼ੱਦਦ ਦੇ ਕੀ ਕੀ ਢੰਗ ਤਰੀਕੇ ਵਰਤੇ ਉਹਨਾਂ?
ਹਾਂ, ਨਹੀਂ, ਕੋਈ ਤਸ਼ੱਦਦ ਨਹੀਂ ਕੀਤਾ, ਪੁੱਛ ਗਿੱਛ ਸੀ ਤੇ ਜਿਹੜੀ ਕੋਈ ਸਧਾਰਨ ਗੱਲ ਸੀ, ਜਿਹੜੀ ਪਤਾ ਸੀ ਉਹ ਦੱਸਤੀ, ਉਹਨਾਂ ਨੂੰ ਵੀ ਪਤਾ ਸੀ, ਲੈਣਾ ਨਹੀਂ ਦੇਣਾ।
ਹੂੰ ਹੂੰ ਹੂੰ।
ਉਦੋਂ ਇੰਨਾ ਹੈ ਨਹੀਂ ਸੀ।
ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਮਾਰ ਕੁੱਟ ਨਹੀਂ।
ਨਹੀਂ, ਮਤਲਬ ਜਿਹੜਾ ਜਿਹੜਾ ਲਿਖਤ ਦੇ ਵਿੱਚ ਆਇਆ ਨਾ, ਉਹ ਬਹੁਤ ਜ਼ਿਆਦਾ।
ਉਹ ਤਾਂ ਜੇ ਕਿਸੇ ਨੂੰ ਭਣੋਈਆ ਬਣਾ ਕੇ ਵੀ ਰੱਖ ਲਓ ਤਾਂ ਵੀ ਐਂ ਆਊਗਾ ਵੀ ਤਸ਼ੱਦਦ ਕੀਤਾ। ਜਦੋਂ ਫੜ ਕੇ ਪੁਲਿਸ ਲਈ, ਇਹ ਤਾਂ ਇੱਕ ਪਰਮਾਨੈਂਟ ਲਫ਼ਜ਼ ਹੈ ਵੀ ਤਸ਼ੱਦਦ ਕੀਤਾ, ਤੁਸੀਂ ਇਹ ਦਿੱਤੇ, ਫਲਾਣਾ ਕੀਤਾ, ਨਿੰਦਾ ਰੱਖਿਆ, ਜਾਗਦਾ ਰੱਖਿਆ, ਭੁੰਜੇ ਬਿਠਾ ਕੇ ਰੱਖਿਆ, ਉਹ ਤਾਂ ਬਿਠਾਉਣਾ ਹੀ ਹੈ।
ਹਾਂ, ਠੀਕ ਹੈ। ਹੂੰ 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 ਹੂੰ।
ਹਾਂ, ਮਤਲਬ
ਤੇ ਉਦੋਂ ਮਤਲਬ ਜਿਹੜਾ ਤੁਸੀਂ ਇਹ, ਹਾਂਜੀ।
ਇੰਸਟਰੂਮੈਂਟ ਦੇਖ ਲਓ, ਠੀਕ ਨਾ? ਸਾਰੇ ਆਵਾਜ਼ ਵਾਲੇ ਦੋਨੇ ਥੋੜਾ ਤੇ ਆਪਾਂ ਉਹਦੇ ਦੇ ਠੀਕ ਹੈ ਨਾ?
ਹੂੰ, ਬੱਲਬ ਜਗ ਰਿਹਾ ਬਸ।
ਨਾ ਦੇ
ਬਿਲਕੁਲ।
ਉਧਰ ਥੋੜੀ ਜਿਹੀ ਨਿਗਾਹ ਮਾਰ ਲਓ, ਫੋਟੋ ਇਹਨਾਂ ਦੀ ਵਿੱਚ ਕਟਨ ਨਾ ਰਹੀ।
ਹਾਂ, ਮੈਂ ਜਗ੍ਹਾ ਬੰਦ। ਹਾਂ ਹਾਂ ਹਾਂ, ਬਿਲਕੁਲ ਸਹੀ।
ਅੱਛਾ, ਇਹਦੇ ਵਿੱਚ ਇੱਕ ਗੱਲ ਇਹ ਆਉਂਦੀ ਹੈ ਕਿ ਤੁਸੀਂ ਉੱਥੇ ਮਤਭੇਦ ਰੱਖ ਦਿੱਤੇ ਵੀ ਭਾਈ ਇਹ ਆਪਾਂ ਠੀਕ ਨਹੀਂ ਚੱਲ ਰਹੇ, ਜਿਸ ਕਿਸਮ ਦਾ ਆਪਾਂ ਰਸਤਾ ਫੜਿਆ ਹੈਗਾ, ਤੇ ਉਦੋਂ ਬਾਅਦ ਉਹਨਾਂ ਨੇ ਕੋਈ ਤੁਹਾਨੂੰ ਕੋਈ ਮੀਟਿੰਗਾਂ ਕਰਕੇ ਇਸ ਦੇ ਉੱਤੇ ਕੋਈ ਜਚਾਉਣ ਦੀ ਕੋਸ਼ਿਸ਼ ਕੀਤੀ ਹੋਵੇ ਵੀ?
ਨਾ, ਕੋਈ ਮਤਲਬ ਮੇਰੇ ਤੱਕ ਉਹਨਾਂ ਨੇ ਕੋਈ ਅਪਰੋਚ ਨਹੀਂ ਕੀਤੇ, ਬਸ ਸਿੱਧਾ ਇਹ ਕਰ ਲਿਆ ਵੀ ਇਹਦੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਇਹ ਘਬਰਾ ਗਿਆ, ਇਹ ਡਰ ਗਿਆ, ਇਹ ਬਸ ਇਹਨਾਂ ਨੂੰ ਗਏ ਨਾ, ਇਹਨੂੰ ਨਾਲ ਰੱਖ ਕੇ ਗਾਂਹ ਨੂੰ ਨੁਕਸਾਨ ਹੀ ਹੈ।
ਤੇ ਇਹ ਘਬਰਾ ਗਿਆ ਮਤਲਬ। ਅੱਛਾ, ਵੀ ਇਹ ਕੋਈ ਕਮਜ਼ੋਰੀ ਦਿਖਾ ਸਕਦਾ।
ਹਾਂ, ਕਮਜ਼ੋਰੀ ਦਿਖਾ ਸਕਦਾ।
ਤੇ ਪਰ ਉਹ ਨਾਲ ਦੀ ਨਾਲ ਉਹ ਲਿਖਤਾਂ ਦੇ ਵਿੱਚ ਤਾਂ ਇਹ ਮਿਲਦਾ ਕਿ ਤੁਸੀਂ ਕਿਸੇ ਬੰਦੇ ਦਾ ਨਾਂ ਨਹੀਂ ਦੱਸਿਆ, ਤੁਸੀਂ ਤਸ਼ੱਦਦ ਸਹਿਆ, ਸਾਰਾ ਕੁਝ ਕੀਤਾ।
ਉਹ ਤਾਂ ਫਿਰ ਕਰਨਾ ਹੀ ਪੈਂਦਾ। ਉਹ ਤਾਂ ਜਿੰਨਾ ਮੈਨੂੰ ਪਤਾ ਸੀ ਉਸ ਵੇਲੇ ਤੱਕ ਦਾ ਸਾਰਾ ਦੱਸਤਾ ਵੀ।
ਓਕੇ।
ਹਾਂ, ਦੇਖੋ ਸਿੱਧੀ ਗੱਲ, ਉਹ ਤਾਂ ਫਿਰ ਜਦੋਂ ਹੁਣ ਆਇਆ ਤਾਂ ਆਪ ਜਦੋਂ ਮੈਂ ਲਿਖਦਾ ਹੁਣ ਐ ਇੰਨੇ ਸਾਲ ਆ ਰਿਹਾ ਤਾਂ ਲਿਖਦਾ ਵੀ ਮੈਂ ਹਾਲੇ ਕਦੇ ਲੱਗ ਗਿਆ।
ਹਾਂਜੀ, ਠੀਕ ਠੀਕ ਹੈ।
ਠੀਕ ਠੀਕ, ਸਹੀ ਗੱਲ।
ਤੇ ਉਸ ਤੋਂ ਬਾਅਦ ਦੇ ਸਮੇਂ ਦੌਰਾਨ ਜ਼ਿੰਦਗੀ ਮਤਲਬ ਕਾਫੀ ਜਿਹੜੀ ਹੈਗੀ ਹੈ ਤੁਹਾਡੀ ਸੰਘਰਸ਼ਮਈ ਰਹੀ ਹੈ। ਫਿਰ ਤੁਸੀਂ ਮਤਲਬ ਕੀ ਕੰਮ ਕੀਤਾ?
ਪਰ ਫਿਰ ਮੈਂ ਆ ਗਿਆ ਆਹੀ ਆਪਣਾ ਜਿਹੜਾ ਕਿੱਤਾ ਮੇਰਾ ਦਰਜੀ ਦਾ, ਇਹੀ ਸ਼ੁਰੂ ਕਰ ਲਿਆ।
ਦਰਜੀ ਦਾ, ਓਕੇ।
ਜਿਹੜਾ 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 ਕਰਦਾ ਹੋਇਆ ਮੈਂ ਬਣਿਆ ਸੀ, ਉਹ ਵੀ ਆ ਕੇ ਫਿਰ ਸ਼ੁਰੂ ਕਰ ਲਿਆ।
ਅੱਛਾ, ਇੱਕ ਇਸੇ ਸਮੇਂ ਦੌਰਾਨ ਮਤਲਬ ਫੁੱਟ ਪੈ ਜਾਂਦੀ ਹੈਗੀ, ਜਿਵੇਂ ਇੱਕ ਗਰੁੱਪ ਦਾ ਆਗੂ ਜਗਜੀਤ ਸੋਹਲ ਬਣ ਜਾਂਦਾ ਹੈ, ਇੱਕ ਦਾ ਹਾਕਮ ਸੁਹਾ ਬਣ ਜਾਂਦਾ ਹੈ, ਇੱਕ ਦਾ ਹਰਭਜਨ ਸੋਹੀ ਬਣ ਜਾਂਦਾ ਹੈ। ਇਹ ਤੁਹਾਨੂੰ ਕੀ ਲੱਗਦਾ ਫੁੱਟ ਦਾ ਕੀ ਕਾਰਨ ਸੀਗਾ?
ਆਪਣੀ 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 ਉਹ ਵੀ ਮੇਰੀ ਚੌਧਰ ਹੋ ਗਈ, ਮੇਰੀ ਚੌਧਰ ਹੋ ਗਈ, ਮੇਰੀ ਚੌਧਰ ਹੋ ਗਈ। ਜਗਜੀਤ ਸੋਹਲ ਸੰਗਰੂਰ ਦਾ ਸੀ, ਉਹ ਦੋਨਾਂ ਦੀ ਉਹਨਾਂ ਦੀ ਤਾਂ ਬਣਦੀ ਹੀ ਨਹੀਂ ਸੀ।
ਹਾਕਮ ਦੀ ਤੇ ਸੋਹੀ।
ਹਾਕਮ ਦੀ ਤੇ ਸੋਹੀ ਦੀ। ਹਾਂ, ਸੋਹੀ ਇੰਟੈਲੀਜੈਂਟ ਸੀ, ਹਾਕਮ ਕਾਮਾ ਸੀ। ਸੋਹੀ ਹਾਕਮ ਨਾਲੋਂ ਇੰਟੈਲੀਜੈਂਟ ਸੀ।
ਓਕੇ।
ਹਾਂ, ਹਾਕਮ ਬਿਲਕੁਲ ਫੀਲਡ 'ਚ ਸੀ। ਤੇ ਅੱਛਾ, ਸੋਹਲ ਸਿਆਣਾ ਸੀ ਤੇ ਬਾਕੀ ਉਹਦਾ ਹੋਰ ਜਿਹੜਾ ਕੰਮ ਸੀ ਲੈਣਾ ਦੇਣਾ ਕਾਰੋਬਾਰ ਦਾ, ਉਹ ਵਧੀਆ ਨਹੀਂ ਸੀ।
ਅੱਛਾ,
ਹਾਂ, ਮਤਲਬ ਉਹਦੇ ਤੇ ਨੁਕਤਾਚੀਨੀ ਹੁੰਦੀ ਰਹਿੰਦੀ ਵੀ ਇਹਦੇ ਕੱਪੜੇ ਲੈਣਾ ਦੇਣਾ, ਪਗੜੀ ਪਰ ਵਾਸਤੇ।
ਪੱਗ ਬੰਨ੍ਹਦਾ ਸੀ ਉਦੋਂ?
ਪੱਗ ਬੰਨ੍ਹਦਾ ਸੀ ਇਹ ਤਾਂ ਨਾ ਪਹਿਲਾਂ ਇੱਥੇ ਤਾਂ ਅੰਡਰਗਰਾਉਂਡ, ਜਦੋਂ ਅੰਡਰਗਰਾਉਂਡ ਚਲੇ ਗਏ ਉਦੋਂ ਕਟਾਏ ਨੇ ਪੱਗ, ਵਧੀਆ ਪੱਗ ਬੰਨ੍ਹਦਾ ਸੀ।
ਹੂੰ ਹੂੰ ਇਹ ਹੁਣ ਵੀ ਮਤਲਬ ਰੋਡਾ ਹੀ ਸੀਗਾ ਉਹ ਜਦੋਂ ਉਹਦਾ ਸੰਸਕਾਰ ਕੀਤਾ ਪਟਿਆਲੇ।
ਨਹੀਂ, ਹੁਣ ਉਹ ਤਾਂ ਮੈਨੂੰ ਜਦੋਂ
ਤੇ ਇੱਕ 79 ਦੇ ਵਿੱਚ ਮਤਲਬ ਉਹ ਸਾਨੂੰ ਬਠਿੰਡੇ ਜ਼ਿਲ੍ਹੇ 'ਚ ਮਿਲਿਆ ਸੀ ਇੱਕ ਵਾਰੀ ਸਟੂਡੈਂਟ ਫਰੰਟ ਤੇ ਜਦੋਂ ਅਸੀਂ ਕੰਮ ਕਰਦੇ ਸੀ ਨਾ, ਇਹ ਜਗਜੀਤ ਸੋਹਲ ਉਦੋਂ ਵੀ ਮਤਲਬ ਆਉਣਾ ਹੀ ਸੀਗਾ।
ਇਹ ਤਾਂ ਇੱਕ ਆਮ ਹੀ ਉਹ ਹੈ ਜੀ, ਜਦੋਂ ਨਹੀਂ, ਜਦੋਂ ਅੰਡਰਗਰਾਉਂਡ ਹੋ ਗਿਆ ਕੋਈ ਵੀ, ਖਾਸ ਕਰਕੇ ਨਕਸਲੀ, ਉਹਨੇ ਬਾਲ ਤੱਕ ਕਟਾਈ ਦਿੱਤੇ ਜੀ ਉਹਦੇ ਕੇਸ।
ਹੂੰ ਹੂੰ
ਬਸ ਸਭ ਤੋਂ ਪਹਿਲਾਂ ਤਾਂ ਇਹ ਸੀ ਮਰਨ ਮਾਰਨ ਵਿੱਚ ਵੀ ਕੁਛ ਤਾਂ ਬੇਪਛਾਣ ਹੋ।
ਠੀਕ, ਹਾਂ, ਠੀਕ ਹੈ। ਅੱਛਾ, ਇਹ ਜਿਹੜਾ ਉਜਾਗਰ ਸਿੰਘ ਚੋਪੜਾ ਸੀਗਾ, ਇਹ ਤਾਂ ਨਹੀਂ, ਇਹਦਾ ਜ਼ਿਕਰ ਨਹੀਂ ਹੁੰਦਾ ਉਹਨਾਂ ਮੀਟਿੰਗਾਂ 'ਚ, ਇਹ ਬਾਅਦ ਦੇ ਵਿੱਚ ਆਇਆ ਫਿਰ।
ਉਜਾਗਰ ਸਿੰਘ ਮੇਰੇ
ਹਾਂ, ਉਜਾਗਰ ਸਿੰਘ ਨਾਮ ਮਾਮਦਪੁਰ ਦਾ ਸੀਗਾ।
ਨੇ ਫਿਰ ਬਾਅਦ
ਹਾਂ, ਇਹਦੇ ਇਹਨਾਂ 'ਚ ਕਿਤੇ ਜ਼ਿਕਰ ਨਹੀਂ ਆਉਂਦਾ ਉਹਦਾ ਇਹਨਾਂ ਮੀਟਿੰਗਾਂ 'ਚ।
ਨਾ ਨਾ ਮੈਨੂੰ
ਅੱਛਾ, ਜਿਹੜਾ ਦਇਆ ਸਿੰਘ ਸੀਗਾ, ਦਇਆ ਸਿੰਘ ਕਿਸ ਤਰ੍ਹਾਂ ਦਾ ਆਗੂ ਸੀ ਜਿਹੜਾ ਸ਼ੁਰੂ 'ਚ ਹੀ ਉਹਦਾ ਪੁਲਿਸ ਮੁਕਾਬਲਾ ਹੋ ਗਿਆ?
ਦਿਆਲ ਸਿੰਘ ਨਾਲ ਦੋ ਚਾਰ ਮੀਟਿੰਗਾਂ 'ਚ ਇਕੱਠੇ ਹੋਏ ਆ ਬਸ, ਬਾਕੀ ਮੇਰਾ ਕੋਈ ਉਹਦੇ ਨਾਲ ਇੰਨਾ ਨੇੜਲਾ ਉਹ ਨਹੀਂ ਰਿਹਾ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਿਹੜੇ ਇਹ ਆਗੂਆਂ ਦੇ ਵਿੱਚ ਜਿਹੜੀ ਫੁੱਟ ਦੇ ਵਿੱਚ ਇੱਕ ਮੈਂ ਵਾਲਾ ਕੰਮ ਵੀ ਸੀਗਾ, ਜਿਹੜੀ ਹਉਮੈ ਵਾਲੀ ਗੱਲ ਹੈ ਨਾ, ਵੀ ਮੈਂ ਇਹਦਾ ਆਗੂ ਹੋਣਾ ਚਾਹੀਦਾ।
ਇਹ ਹਾਂ, ਮਤਲਬ ਮੈਂ ਆਗੂ ਬਣਾ ਬਸ।
ਹੂੰ
ਬਠਿੰਡੀਆਂ 'ਚ ਸੰਗਰੂਰ ਨਾਲੋਂ ਜ਼ਿਆਦਾ ਸੀ। ਸੰਗਰੂਰ 'ਚ ਤਾਂ ਲੜਾਈ ਹੀ ਕੋਈ ਨਹੀਂ ਸੀ ਆਗੂ ਬਣਨ ਦੀ।
ਹੂੰ ਹੂੰ
ਮੈਂ ਜਗਜੀਤ ਸੋਹਲ ਵੱਧ ਤੋਂ ਵੱਧ ਮੈਨੂੰ ਸੌਂਪ ਕੇ ਰਾਜੀ ਹੁੰਦਾ, ਮੈਂ ਜਗਜੀਤ ਸੋਹਲ ਨੂੰ ਆਗੂ ਮੰਨੀ ਬੈਠਾ ਸੀ।
ਹੂੰ ਹੂੰ ਹੂੰ
ਉਹਦੀ ਮੇਰੀ ਵੱਧ ਤੋਂ ਵੱਧ ਉਹ ਕੀਤੀ ਜਾਵੇ, ਮੰਗਲ ਸਿੰਘ ਨੂੰ ਪ੍ਰੇਜ਼ ਕੀਤਾ ਜਾਵੇ।
ਹੂੰ ਹੂੰ
ਮੈਂ ਉਹਨੂੰ ਆਪਣਾ ਲੀਡਰ ਹੀ ਮੰਨਦਾ ਸੀਗਾ ਵੀ ਜੋ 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 ਕੁਝ ਵੀ ਹੋਣਾ ਲਿਖਤ ਪੜ੍ਹਤ, ਮੈਨੂੰ ਲਿਖਣ ਦੀ ਆਦਤ ਸੋਹਲ ਨੇ ਲਾਈ।
ਹੂੰ
ਛੋਟੇ ਭਾਈ ਬਾਹ ਵੀ ਬਾਹ ਕਮਾਲ ਕਰਤੇ ਆ ਤਾਂ ਕਹੇ ਆ ਅੱਗੇ ਪਿੱਛੋਂ ਥੋੜਾ ਜਿਹਾ ਐਂ ਕਰਕੇ ਜਿਹੜਾ ਐਂ ਸੀ ਨਾ, ਇਹ ਐਂ ਦੱਸਣ ਦਾ ਤਰੀਕਾ ਵੀ ਇਹੋ ਜਿਹਾ ਹੁੰਦਾ ਵੀ ਜਾਂ ਉਹ ਇਹਦਾ ਨੁਕਤਾ ਜੀ ਨਹੀਂ।
ਹੂੰ ਹੂੰ। ਅੱਛਾ, ਇੱਕ ਇਹ ਚਲੋ ਇੱਕ ਤਾਂ ਹੈਗੀਆਂ ਮਤਲਬ ਆਗੂਆਂ ਦੀਆਂ ਸੀਮਤਾਈਆਂ ਸੀ, ਆਗੂਆਂ ਦੀਆਂ ਕਮਜ਼ੋਰੀਆਂ ਕਹਿ ਲਓ, ਉਹਨਾਂ ਦੇ ਵਿੱਚ ਕਈ ਕਿਸਮ ਦੇ ਵਿਗਾੜ ਵੀ ਸੀਗੇ, ਪਰ ਵਿਚਾਰਧਾਰਾ ਦੇ ਤੌਰ ਤੇ ਤੁਹਾਨੂੰ ਮਾਰਕਸਵਾਦ ਬਾਰੇ ਕੀ ਕੀ ਸਮਝਦੇ ਹੋ ਤੁਸੀਂ? ਜਿਹੜੀ ਮਾਰਕਸਵਾਦ ਦੀ ਵਿਚਾਰਧਾਰਾ ਹੈ ਜਾਂ ਮਾਰਕਸ ਦੇ ਵਿਚਾਰ ਨੇ ਜਾਂ ਇਹ ਕਹਿ ਲਓ ਮਾਓ ਜ਼ੇਤੁੰਗ ਦੇ।
ਇਹ ਤੋਂ ਵਧੀਆ ਵਿਚਾਰ ਹੀ ਕੋਈ ਨਹੀਂ ਹੈ ਕਿ ਜੇ ਇਸ ਨੂੰ ਇਮਾਨਦਾਰੀ ਨਾਲ ਲਾਗੂ ਕੀਤਾ ਜਾਵੇ।
ਹੂੰ
ਜੇ ਮਾਰਕਸ ਸੰਸਾਰ ਦਾ ਜਿਹੜਾ ਗਰੀਬ ਦਾ ਬਕਾਇ ਰੋਟੀ ਰੋਜੀ ਖਾਣ ਵਾਲਾ ਬੰਦਾ, ਉਹਦਾ ਜਿੰਨਾ ਹਮਾਇਤੀ ਹੈ ਕੋਈ ਉਸ ਤੋਂ ਪਹਿਲਾਂ ਜੋ ਹੋਏ ਨੇ, ਆਪਣੇ ਗੁਰੂ ਵੀ ਹੋਏ ਨੇ, ਹੋਰ ਵੀ ਹੋਏ ਨੇ, ਜਿਹੜਾ ਬਹੁਤ ਬਹੁਤ ਕੁਝ ਉਹਨਾਂ ਦੀ ਘਾਲਣਾ ਹੈ, ਬਹੁਤ ਕੁਝ ਉਹਨਾਂ ਨੇ ਸਮਾਜ ਨੂੰ ਦਿੱਤਾ।
ਹੂੰ ਜੀ। ਹੂੰ
ਪਰ ਮਾਰਕਸ ਜਿੱਦਾਂ ਸਿੱਧਾ ਐਂ ਦਿੰਦਾ ਵੀ ਇਹ ਤਾਂ ਵੇਲੇ ਹੀ ਹੈਗਾ ਖੋਲੋ।
ਹੂੰ
ਜੇ ਮੈਂ ਉਹ ਕਹਿੰਦਾ ਵੀ ਤਕੜੇ ਹੋ ਕੇ ਇਕੱਠੇ ਹੋ ਕੇ ਹੋਵੇ, ਜੇ ਨਹੀਂ ਤੁਹਾਡਾ ਹੱਕ ਤੁਹਾਨੂੰ ਮਿਲਦਾ, ਤੁਹਾਡਾ ਹੱਕ ਤੁਹਾਨੂੰ ਮਿਲਦਾ।
ਹੂੰ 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 ਤੇ ਇਸੇ ਤਰ੍ਹਾਂ ਜਿਹੜਾ ਮਤਲਬ ਜਿਹੜੀਆਂ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਕੋਈ ਐਦਾਂ ਦੀ ਸਕੂਲਿੰਗ ਕੋਈ ਕਰਦਾ ਸੀਗਾ? ਮਤਲਬ ਜਿਵੇਂ ਜਗਜੀਤ ਸੋਹਲ ਤੁਸੀਂ ਕਹਿੰਦੇ ਹੋ ਜਾਂ ਸੋਹੀ ਕਹਿੰਦੇ ਹੋ, ਕਾਫੀ ਪੜ੍ਹਿਆ ਲਿਖਿਆ ਸੀ, ਇੰਟੈਲੀਜੈਂਟ ਸੀਗਾ, ਤੁਹਾਨੂੰ ਮਾਰਕਸਵਾਦ ਬਾਰੇ
ਨਹੀਂ, ਮੀਟਿੰਗ ਵਿੱਚ ਸਕੂਲਿੰਗ ਨਹੀਂ, ਮੀਟਿੰਗ ਵਿੱਚ ਤਾਂ ਜਿਹੜਾ ਵੀ ਅਗਲੇ ਕੰਮ ਕੱਢ ਲਏ ਜਾਂਦੇ, ਪਿਛਲੇ ਕੰਮਾਂ ਤੇ ਵੀ ਜਿਹੜੇ ਜ਼ਿੰਮੇਵਾਰੀਆਂ ਲੈ ਕੇ ਤੁਰੇ ਸੀ ਉਸ ਮੀਟਿੰਗ ਤੋਂ ਇਸ ਮੀਟਿੰਗ ਤੱਕ ਵੀ ਉਹਦਾ ਰਿਵਿਊ ਹੋ ਜਾਂਦਾ ਵੀ ਪੂਰਾ ਕੀਤਾ ਕਿ ਨਹੀਂ, ਤੈਂ ਕਿਉਂ ਨਹੀਂ ਕੀਤਾ, ਤੈਂ ਕਿਉਂ ਕੀਤਾ, ਜਿਹੜਾ ਵੀ ਉਹ ਫੰਡ ਇਕੱਠੇ ਹੋ ਜਾਂਦੇ, ਹਿਸਾਬ ਕਿਤਾਬ ਖਰਚੇ ਵਰਚੇ ਦਾ ਹਿਸਾਬ ਕਿਤਾਬ ਹੋ ਜਾਂਦਾ।
ਵੀ ਭਾਈ ਕਿੰਨਾ ਕਿੰਨਾ ਹੋਇਆ, ਕਿੰਨਾ ਨਹੀਂ ਹੋਇਆ। ਹੂੰ ਹੂੰ ਫੰਡਾਂ ਦਾ ਕੀ ਸਰੋਤ ਸੀਗਾ ਮਤਲਬ?
ਬਸ ਆਹੀ ਜੋ ਆਪਣੇ ਆਪਣੇ ਰਸੂਖ, ਹਾਂ, ਹਮਦਰਦਾਂ ਤੋਂ।
ਹਮਦਰਦਾਂ ਤੋਂ। ਕੋਈ ਐਦਾਂ ਦਾ ਵੀ ਨਹੀਂ ਸੀਗਾ ਵੀ ਜਿਵੇਂ ਮਤਲਬ ਕਈ ਵਾਰੀ ਇਹ ਹੁੰਦਾ ਵੀ ਜਿਹੜੇ ਤਕੜੇ ਧਨੀ ਨੇਗੇ ਉਹਨਾਂ ਨੂੰ ਟੈਕਸ ਟੁਕਸ ਲਾ ਦਿਓ ਵੀ ਭਾਈ ਇੰਨੇ ਪੈਸੇ ਦਿਆ ਕਰ, ਏਦਾਂ ਦਾ ਨਹੀਂ ਸੀਗਾ।
ਨਾ, ਸਾਡੇ ਨਾ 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 ਨਾ, ਉਹ ਤਾਂ ਦਬਕਾ ਮਾਰਨ ਵਾਲਾ ਕੋਈ ਆ।
ਠੀਕ ਹੈ। ਅੱਛਾ, ਇੱਕ ਤੁਸੀਂ ਲਿਖਿਆ ਵੀ ਜੇਲ੍ਹ ਤਾਂ ਮੈਂ ਇੱਕ ਵਾਰ ਗਿਆ ਸੀ, ਵੈਸੇ ਮੈਨੂੰ 5-7 ਵਾਰੀ ਗ੍ਰਿਫਤਾਰ ਕੀਤਾ ਗਿਆ।
ਹਾਂ, ਕਦੇ ਕੰਮ ਕਿਸੇ ਚ ਫਰਜ਼ ਕਰੋ ਫੜ ਲਿਆ ਸਵੇਰੇ, ਸਵੇਰੇ ਫੜ ਕੇ ਰਾਤ 2 ਵਜੇ ਕਹਿੰਦੇ ਜਾ ਬਈ।
ਇਹ ਉਦੋਂ ਬਾਅਦ ਵੀ ਬਾਅਦ?
ਇਹ
ਅੱਛਾ
ਇਸੇ ਦੌਰਾਨ ਸਜ਼ਾ ਕੱਟਣ ਤੋਂ ਬਾਅਦ ਮੈਨੂੰ ਨਹੀਂ ਕਦੇ ਫੜਿਆ।
ਅੱਛਾ, ਉਦੋਂ ਪਹਿਲਾਂ ਪਹਿਲਾਂ ਦੀ ਗੱਲ ਹੈ।
ਉਦੋਂ ਪਹਿਲਾਂ ਦੀ ਗੱਲ ਹੈ। ਇਹਦੇ ਦੌਰਾਨ ਮਤਲਬ ਜਦੋਂ ਮੂਵਮੈਂਟ ਉੱਠਦੀ ਸੀ, ਜਿਹੜਾ ਕੋਈ ਹੁੰਦਾ ਸੀਗਾ, ਪੁਲਿਸ ਵਾਲੇ ਵੀ ਆਪਣਾ ਬਚਾਓ ਕਰਨ ਪਿੱਛੇ ਉਹ ਵੀ ਪਰ ਇੱਥੇ ਲਿਆ ਕੇ ਬਿਠਾ ਲਓ, ਇਹ ਮੇਨ ਬੰਦਾ ਹੈ।
ਹਾਂ, ਮੇਨ ਬੰਦਾ ਹੈ ਇਹ, ਇਹਨੂੰ ਚੱਕ ਲਓ।
ਹਾਂ, ਕਾਰਵਾਈ
ਇਹ CPM ਵਾਲੇ ਸਮੇਂ ਦੌਰਾਨ ਵੀ ਗ੍ਰਿਫਤਾਰੀ ਹੁੰਦੀ ਹੈ ਤੁਹਾਡੀ?
ਨਾ, ਮੈਂ
ਉਹ ਨਹੀਂ, ਇਹ ਹੋਈ ਮਤਲਬ ਜਿਹੜੇ ਜਦੋਂ ਇੱਧਰ ਇਸ ਵਿਚਾਰ ਦੌਰਾਨ।
ਇਹ, ਹਾਂ, ਇਹ ਪੋਸਟਰ ਤੇ ਹੀ ਹੋਈ, ਪੋਸਟਰ ਛਾਪਣ ਤੇ ਹੋਈ।
ਹੂੰ ਹੂੰ ਇੱਕ CPIM ਦਾ ਕੋਈ ਕਾਮਰੇਡ ਸੁਖਵੰਤ ਸੀਗਾ, ਜਿਹੜਾ ਮਾਓ ਦੀ ਮਤਲਬ ਆਮ ਤੌਰ ਤੇ ਇੱਕ ਮਾਓ ਦਾ ਕਥਨ ਹੈ, ਕਿਹਾ ਜਾਂਦਾ ਕਿ ਰਾਜਸੀ ਤਾਕਤ ਬੰਦੂਕ ਦੀ ਨਾਲੀ ਵਿੱਚੋਂ ਨਿਕਲਦੀ ਹੈ।
ਕੀ ਨਾਮ ਹੈ?
ਸੁਖਵੰਤ, ਕਾਮਰੇਡ ਸੁਖਵੰਤ, ਉਹਨੇ ਕਹਿੰਦੇ ਤੁਹਾਨੂੰ ਕਿਹਾ ਸੀ ਵੀ ਭਾਈ ਰੈੱਡ ਬੁੱਕ ਦੀਆਂ ਕੋਟੇਸ਼ਨਾਂ ਪੜ੍ਹ ਕੇ ਬੰਦੂਕ ਨਹੀਂ ਚੁੱਕੀ ਜਾਂਦੀ।
ਹਾਂ
ਮਾਓ ਨੇ ਕਿਹੜੇ ਪ੍ਰਸੰਗ 'ਚ ਕਿਹਾ ਕਿ ਰਾਜਸੀ ਤਾਕਤ ਬੰਦੂਕ ਦੀ ਨਾਲੀ ਚੋਂ ਨਿਕਲਦੀ ਹੈ, ਇਸ ਗੱਲ ਨੂੰ ਵੀ ਸਮਝਣਾ ਚਾਹੀਦਾ ਹੈਗਾ।
ਹਾਂ,
ਕੋਈ ਇਹ ਕੌਣ ਸੀਗਾ ਸੁਖਵੰਤ?
ਮੈਨੂੰ
ਨਹੀਂ ਹੈਗਾ ਤਾਂ ਤੁਸੀਂ ਉਹ ਆਪਣੀ ਇੰਟਰਵਿਊ 'ਚ ਕੋਈ ਜ਼ਿਕਰ ਕੀਤਾ ਹੈ।
ਕੀਤਾ ਸੁਖਵੰਤ ਨਾ,
ਹਾਂ, ਸੁਖਵੰਤ ਦਾ ਨਾਮ ਇਹ ਕੋਈ ਕਾਮਰੇਡ ਸੁਖਵੰਤ ਸੀਗਾ, CPM ਦਾ ਕਾਮਰੇਡ ਸੀ। ਤੁਹਾਡਾ ਜਦੋਂ ਉਹਨਾਂ ਨਾਲ ਵਖਰੇਵਾਂ ਹੋ ਗਿਆ ਨਾ,
ਸਤਵੰਤ ਨਾ ਹੋਵੇ।
ਫਿਰ ਗਲਤ ਲਿਖ ਲਿਆ ਹੋਊਗਾ।
ਹਾਂ ਹਾਂ, ਸਤਵੰਤ ਨਾ ਹੋਵੇ।
ਕਾਂਗਰਸ ਵਾਪਸ ਠੀਕ ਹੈ।
ਕਾਂਗਰਸ ਸਤਵੰਤ ਬਹੁਤ ਵੱਡੀ ਲੀਡਰ ਸੀ, ਪੰਜਾਬ ਦੇ ਸਕੱਤਰ ਵੀ ਰਹੇ ਨੇ ਤੇ ਇੱਥੇ ਦੇ ਆਰਗੇਨਾਈਜ਼ਰ ਹੋਣ ਕਰਕੇ ਮੇਰੇ ਨਾਲ ਉਹਨਾਂ ਦੀ ਬਹੁਤ, ਸਮਝੋ ਮੈਨੂੰ ਬੱਚਿਆਂ ਵਾਂਗ।
ਸਤਵੰਤ। ਅੱਛਾ, ਬਸ ਉਹ ਕੁੜੀ ਤੋਂ ਕਿਤੇ ਸੁਣਨ 'ਚ ਫਰਕ ਰਹਿ ਗਿਆ, ਉਹਨੇ ਸਤਵੰਤ ਲਿਖਿਆ ਹੋਇਆ।
ਹਾਂ ਹਾਂ ਹਾਂ,
ਹੂੰ।
ਅੱਛਾ, ਇਹਨੇ ਤੁਹਾਨੂੰ ਕਿਹਾ ਸੀਗਾ, ਮਤਲਬ ਇਹਨੇ ਆਪਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦਾ ਹੋਊਗਾ।
ਹਾਂ ਨਾ, ਬਹੁਤ ਵਧੀਆ ਉਹ ਸੀ, ਮੈਂ ਮਤਲਬ ਮੇਰਾ ਉਹਨਾਂ ਨਾਲ।
ਅੱਛਾ ਅੱਛਾ।
ਇੱਕ ਮੇਰਾ ਕਿੱਤਾ ਟੇਲਰਿੰਗ ਦਾ ਹੋਣ ਕਰਕੇ ਕਦੇ ਕਿਸੇ ਦੀ ਜਿੱਪ ਲਾਤੀ, ਕਦੇ ਕਿਸੇ ਦੀ, ਮਤਲਬ ਇਹ ਵੀ ਲਗਾਉਣ ਵਾਲਾ ਹਿੱਸਾ ਸੀ।
ਹੂੰ ਹੂੰ ਇੱਕ ਤੁਸੀਂ ਲਿਖਿਆ ਵੀ 25 ਅਪ੍ਰੈਲ ਨੂੰ ਮੈਨੂੰ ਗ੍ਰਿਫਤਾਰ ਕਰਨ ਲਈ ਆਏ ਸੀ, ਉਦੋਂ ਮੈਂ ਨਹਾਉਣ ਦੀ ਤਿਆਰੀ ਕਰ ਰਿਹਾ ਸੀ। 25 ਅਪ੍ਰੈਲ 1968 ਨੂੰ ਆ ਪੋਸਟਰ ਵਾਲੇ ਮਾਮਲੇ 'ਚ, ਤੇ 3 ਮਈ 68 ਨੂੰ ਮੇਰੀ ਜ਼ਮਾਨਤ ਹੋ ਗਈ। ਮਤਲਬ ਕਿ 11 ਦਿਨਾਂ ਬਾਅਦ ਲਿਖਿਆ ਜ਼ਮਾਨਤ ਪਾਰਟੀ ਵੱਲੋਂ ਕਰਵਾਈ ਗਈ। ਤੇ ਹਾਂ, ਇੱਕ ਸੱਚ ਹੋਰ ਬੜੀ ਦਿਲਚਸਪ ਸਰ ਇਹਨਾਂ ਨੇ, ਡਾਕਟਰ ਸਾਹਿਬ, ਇਹਨਾਂ ਨੇ ਇੱਕ ਹੋਰ ਦਿਲਚਸਪ ਗੱਲ ਕਹੀ ਹੋਈ ਹੈ ਵੀ ਜਿਹੜਾ ਪੋਸਟਰ ਛਪਾਇਆ ਸੀ ਉਹਦਾ ਬਿੱਲ ਅਜੇ ਤੱਕ ਨਹੀਂ ਦਿੱਤਾ। ਇਹ ਸੱਚ ਹੈ ਗੱਲ?
ਮਤਲਬ ਦਫ਼ਤਰ ਫੈਕਟਰੀ ਹੋਣ ਕਰਕੇ ਜਿਹੜਾ ਪਾਰਟੀ ਦਾ ਲਿਟਰੇਚਰ ਸੀ, ਸੀਪੀਆਈ ਵੇਲੇ ਵੀ, ਸੀਪੀਐਮ ਵੇਲੇ ਵੀ, ਉਸੇ ਪ੍ਰੈਸ ਤੋਂ ਛਪਦਾ ਸੀ।
ਹਾਂ ਹਾਂ ਹਾਂ।
ਉਹ ਉਹਦਾ ਅਰਥਦਾਰ ਉਹਨਾਂ ਨਾਲ ਹੁੰਦਾ ਹੀ ਰਹਿੰਦਾ।
ਓਕੇ। ਹੂੰ।
ਇਹਦਾ ਵੀ ਹਾਲੇ ਨਵਾਂ ਨਵਾਂ ਕੰਮ ਸੀ, ਕੋਈ ਫੰਡ ਫੁੰਡ ਹੈ ਨਹੀਂ ਸੀ ਵੀ ਦੇ ਦਾਂਗੇ ਦੇ ਦਾਂਗੇ, ਬਸ ਉਹ ਛਪਾ ਕੇ ਚੱਕ ਲਏ।
ਹਾਂ। ਅੱਛਾ।
ਅੱਛਾ, ਪ੍ਰੈਸ ਵਾਲੇ ਵੀ ਕੁਛ ਨਹੀਂ ਸੀ ਕਹਿੰਦੇ ਵੀ ਕੋਈ ਨਹੀਂ, ਵੀ ਚਲੋ ਵੀ ਪਰਤ ਵਧੀਆ ਪਈ ਹੋਈ ਸੀ।
ਹਾਂ। ਹੂੰ, ਠੀਕ ਠੀਕ। ਅੱਛਾ, ਇਹ ਤਾਂ ਤੁਸੀਂ ਚੰਗਾ ਗੱਲ ਕਲੀਅਰ ਕਰਤੀ ਵੀ ਧੂਰੀ ਨਾਲ ਤੁਹਾਡਾ ਕੋਈ ਸੰਬੰਧ ਨਹੀਂ, ਤੁਸੀਂ ਧੁਰ ਤੋਂ ਹੀ ਸੰਗਰੂਰ ਹੀ ਰਹਿੰਦੇ ਸੀ ਤੇ ਸੰਗਰੂਰ ਦੀ ਹੀ ਉਹ ਪ੍ਰੈਸ ਹੁਣ ਹੈ ਨਹੀਂ?
ਨਾ, ਮੈਂ ਤਾਂ ਸੰਗਰੂਰ ਨਾ।
ਨਾ, ਉਹ ਨਹੀਂ ਹੈ।
ਉਹ ਨਹੀਂ ਹੈ। ਊਸ਼ਾ ਪ੍ਰਿੰਟਿੰਗ ਪ੍ਰੈਸ ਬਿਲਡਿੰਗ ਹੀ ਦੇਖ ਜਾਂਦੀ ਕਿਹੜੀ।
ਜੇ ਆਪਾਂ ਇੱਧਰੋਂ ਕਿਲੇ ਚੋਂ ਆਈਏ ਨਾ, ਕਿਲੇ ਦੇ ਵਿੱਚ ਦੀ ਆ ਕੇ ਤੇ ਇਹਨੂੰ ਜਾਣਾ ਹੋਵੇ ਛੋਟੇ ਚੌਂਕ ਨੂੰ, ਸਾਹਮਣੇ
ਹਾਂਜੀ,
ਆ ਸਾਹਮਣੇ ਸੀ, ਮੈਂ ਦੇਖੀ।
ਤੁਸੀਂ ਦੇਖੀ?
ਸਾਹਮਣੇ ਬਸ, ਹਾਂ,
ਮੈਂ ਦੇਖੀ ਹੈ।
ਅੱਛਾ
ਬਿਲਕੁਲ ਸਾਹਮਣੇ ਹੁੰਦੀ ਪ੍ਰੈਸ।
ਅੱਛਾ ਅੱਛਾ ਅੱਛਾ। ਹੂੰ।
ਉਹ ਲਾਈਨ ਹੁਣ ਵੀ ਖਾ ਕੇ ਹੁਣ ਵੀ ਉਹ ਲਾਈਨ ਪ੍ਰੈਸ ਵਾਲੀ ਵੀ ਹੈ ਸਾਰੀ। ਉਹ ਲਾਈਨ ਹੋਈ ਪ੍ਰੈਸ ਹੀ।
ਓਕੇ। ਹੂੰ ਹੂੰ। ਅੱਛਾ, ਇਹਦੇ ਵਿੱਚ ਜਿਹੜੀ ਲਹਿਰ ਦੇ ਵਿੱਚ ਆਮ ਤੌਰ ਤੇ ਕਿਹੜੇ ਕਿਹੜੇ ਤਬਕੇ ਜ਼ਿਆਦਾ ਪ੍ਰਭਾਵਿਤ ਹੋਏ ਸੀ ਉਦੋਂ?
ਜ਼ਿਆਦਾ ਜਿਹੜੇ ਕਿਹੜੇ ਤਬਕੇ ਸੀ, ਜਿਹੜੇ ਸੀਪੀਐਮ ਤੋਂ ਦੀ ਲਾਈਨ ਨੂੰ ਵੀ ਸਮਝਦੇ ਸੀ ਵੀ ਇਹਨਾਂ ਨੇ ਅੱਡ ਹੋ ਗਏ, ਬਾਕੀ ਅਮਲ 'ਚ ਇਹਨਾਂ ਦਾ ਕੰਮ ਉਹੀ ਹੈ।
ਹੂੰ ਹੂੰ
ਜਿਹੜੇ ਉਹ ਉਸ ਵੇਲੇ ਗਰਮ ਸੀ, ਜਿਹੜੇ ਉਹਨਾਂ ਤੇ ਫੇਰ ਗਰਮ ਸੀ, ਉਹ ਬਸ ਉਹ ਇਹ ਸੋਚਦੇ ਆ ਕਿ ਬਦਕਿਸਮਤੀ ਨੂੰ ਨਕਸਲਬਾੜੀ ਆਈ, ਲਹਿਰ ਸ਼ੁਰੂ ਹੋ ਗਈ, ਬਸ ਇੱਕ ਪਲੇਟਫਾਰਮ ਮਿਲ ਗਿਆ ਕਹਿਣ ਨੂੰ।
ਹੂੰ ਹੂੰ। ਉਹ ਇੱਧਰ ਆ ਗਏ। ਹੂੰ ਹੂੰ ਹੂੰ।